ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 956 ਤੋਂ ਲੈ ਕੇ 957 ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਮਹੱਲਾ ਪਹਿਲਾ। ਸੱਚ ਕੀ ਕਾਤੀ ਸੱਚ ਸਭ ਸਾਰ, ਘਾੜਤ ਤਿਸ ਕੀ ਅਪਰ ਅਪਾਰ। ਸਭ ਦੇ ਸਾਣ ਰਖਾਈ ਲਾਏ, ਗੁਣ ਕੀ ਥੇਕੈ ਵਿੱਚ ਸਮਾਏ। ਤਿਸ ਦਾ ਕੁੱਠਾ ਹੋਵੈ ਸੇਖ, ਲੋਹੂ ਲਬ ਨਿਕੱਥਾ ਵੇਖ। ਹੋਏ ਹਲਾਲ ਲੱਗੈ ਹੱਕ ਜਾਏ, ਨਾਨਕ ਦਰ ਦੀਦਾਰ ਸਮਾਏ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ, ਜੇ ਸੱਚੇ ਦੇ ਨਾਮ ਦੀ ਛੁਰੀ ਹੋਵੇ ਤੇ ਉਹਦਾ ਸਾਰਾ ਲੋਹਾ ਛੁਰੀ ਦਾ ਸੱਚੇ ਦੇ ਨਾਮ ਦਾ ਹੋਵੇ, ਤਾਂ ਇਸ ਛੁਰੀ ਦੀ ਜਿਹੜੀ ਬਣਤਰ ਆ, ਘਾੜਤ ਆ, ਬੜੀ ਸੁੰਦਰ ਹੋਵੇਗੀ। ਇਹਨੂੰ ਕਹਿੰਦੇ ਗੁਰੂ ਦੇ ਸ਼ਬਦ ਦੀ ਸਾਣ ਤੇ ਰੱਖ ਕੇ ਤੇਜ਼ ਕੀਤਾ ਹੋਵੇ ਤੇ ਇਹ ਪਰਮਾਤਮਾ ਦੇ ਗੁਣਾਂ ਦੀ ਮਿਆਨ ਦੇ ਵਿੱਚ ਇਹ ਛੁਰੀ ਟਿਕੀ ਹੋਵੇ। ਤੇ ਇਸ ਛੁਰੀ ਦੇ ਨਾਲ ਜੇ ਸੇਖ ਪਵਿੱਤਰ ਹੋਇਆ ਹੋਵੇ, ਕਿ ਗੁਰੂ ਦੇ ਸ਼ਬਦ ਦੇ ਰਾਹੀਂ, ਪਰਮੇਸ਼ਰ ਦੇ ਨਾਮ ਦੇ ਰਾਹੀਂ ਜੇ ਸੇਖ ਪਵਿੱਤਰ ਹੋਇਆ ਹੋਵੇ, ਉਹਦੇ ਵਿੱਚੋਂ ਲਬ ਦਾ, ਲਾਲਚ ਦਾ ਲਹੂ ਨਿਕਲਿਆ ਹੋਵੇ, ਇਸ ਤਰ੍ਹਾਂ ਪਵਿੱਤਰ ਹੋ ਕੇ ਉਹ ਪਰਮੇਸ਼ਰ ਦੇ ਨਾਲ ਜੁੜ ਸਕਦਾ ਹੈ। ਤੇ ਨਾਨਕ ਜੀ ਕਹਿੰਦੇ ਨੇ, ਇਸ ਤਰ੍ਹਾਂ ਪਵਿੱਤਰ ਹੋ ਕੇ ਪਰਮੇਸ਼ਰ ਦੀ ਦਰਗਾਹ ਦੇ ਵਿੱਚ ਪਰਮੇਸ਼ਰ ਦਾ ਦਰਸ਼ਨ ਕਰਕੇ ਪਰਮੇਸ਼ਰ ਵਿੱਚ ਸਮਾ ਸਕਦਾ ਹੈ। ਮਹੱਲਾ ਪਹਿਲਾ। ਕਮਰ ਕਟਾਰਾ ਬਾਂਕੁੜਾ, ਬਾਂਕੇ ਕਾ ਸਵਾਰ। ਗਰਬ ਨ ਕੀਜੈ ਨਾਨਕਾ, ਮਤ ਸਿਰ ਆਵੈ ਭਾਰ। ਵਾਹਿਗੁਰੂ ਜੀ। ਕਹਿੰਦੇ ਜੇ ਸੋਹਣਾ ਬਾਂਕਾ ਜਵਾਨ ਹੋਵੇ, ਉਹਦੇ ਲੱਕ ਦੇ ਦੁਆਲੇ ਸੋਹਣੀ ਕਟਾਰ ਹੋਵੇ ਤੇ ਸੋਹਣੇ ਘੋੜੇ ਤੇ ਉਹ ਸਵਾਰ ਹੋਵੇ, ਫਿਰ ਵੀ ਕਹਿੰਦੇ ਹੇ ਨਾਨਕ, ਗਰਵ ਨਾ ਕੀਜੇ, ਮਾਣ ਨਾ ਕੀਜੇ, ਮਤਾਂ ਕਿ ਉਹ ਜਵਾਨ ਸਿਰ ਦੇ ਭਾਰ ਘੋੜੇ ਤੋਂ ਡਿੱਗ ਹੀ ਜਾਏ। ਗਰਵ ਨਹੀਂ ਕਰਨਾ ਕਿਸੇ ਚੀਜ਼ ਦਾ। ਪੌੜੀ। ਸੋ ਸਤ ਸੰਗਤ ਸ਼ਬਦ ਮਿਲੈ, ਜੋ ਗੁਰਮੁਖ ਚੱਲੈ। ਸੱਚ ਧਿਆਇਨ ਸੇ ਸੱਚੇ, ਜਿਨ ਹਰ ਖਰਚ ਤਨ ਪੱਲੇ। ਭਗਤ ਸੋਹਨ ਗੁਣ ਗਾਵਦੇ, ਗੁਰਮਤਿ ਅਚਲੈ। ਰਤਨ ਵਿਚਾਰ ਮਨ ਵਸਿਆ, ਗੁਰ ਕੈ ਸ਼ਬਦ ਪਲੈ। ਆਪੇ ਮੇਲ ਮਿਲਾਈਦਾ, ਆਪੇ ਦੇ ਵਡਿਆਈ।
ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜਿਹੜੇ ਜੀਵ ਗੁਰੂ ਦੇ ਹੁਕਮ ਵਿੱਚ ਚੱਲਦੇ ਨੇ, ਉਹ ਗੁਰੂ ਦੇ ਸ਼ਬਦ ਦੇ ਰਾਹੀਂ ਸਤ ਸੰਗਤ ਵਿੱਚ ਜੁੜੇ ਰਹਿੰਦੇ ਨੇ। ਸੱਚੇ ਦਾ ਨਾਮ ਧਿਆ ਕੇ ਸੱਚੇ ਬਣ ਜਾਂਦੇ ਨੇ, ਉਹਦਾ ਨਾਮ ਧਨ ਆਪਣੇ ਖਰਚ ਲਈ ਆਪਣੇ ਪੱਲੇ ਬੰਨ੍ਹਦੇ ਨੇ। ਜਿਹੜੇ ਭਗਤ ਜਨ ਨੇ, ਪਰਮੇਸ਼ਰ ਦੇ ਗੁਣ ਗਾਉਂਦੇ ਸੋਹਣੇ ਲੱਗਦੇ ਨੇ। ਗੁਰੂ ਦੀ ਮੱਤ ਤੇ ਚੱਲ ਕੇ ਉਹ ਨਿਹਚਲ ਬਣ ਜਾਂਦੇ ਨੇ, ਉਹਨਾਂ ਦਾ ਮਨ ਟਿਕ ਜਾਂਦਾ ਹੈ। ਰਤਨ ਵਿਚਾਰ ਮਨ ਵਸਿਆ ਗੁਰ ਕੈ ਸ਼ਬਦ ਭਲੇ। ਗੁਰੂ ਦੇ ਸ਼ਬਦ ਦੇ ਰਾਹੀਂ ਭਲੇ ਬਣਦੇ ਨੇ, ਪਰਮੇਸ਼ਰ ਦੇ ਨਾਮ ਦੀ ਵਿਚਾਰ ਉਹਨਾਂ ਦੇ ਮਨ ਵਿੱਚ ਵਸ ਜਾਂਦੀ ਆ। ਇਸ ਤਰ੍ਹਾਂ ਪਰਮੇਸ਼ਰ ਆਪ ਹੀ ਜੀਵਾਂ ਨੂੰ ਆਪਣੇ ਨਾਲ ਮਿਲਾਉਂਦਾ ਹੈ ਤੇ ਆਪਣੇ ਨਾਮ ਦੀ ਵਡਿਆਈ ਦਿੰਦਾ ਹੈ। ਸ਼ਲੋਕ ਮਹੱਲਾ ਤੀਜਾ। ਆਸਾ ਅੰਦਰ ਸਭ ਕੋ ਕੋਇ ਨਿਰਾਸਾ ਹੋਏ, ਨਾਨਕ ਜੋ ਮਰ ਜੀਵਿਆ ਸਹਿਲਾ ਆਇਆ ਸੋਏ। ਫਿਰ ਪਾਤਸ਼ਾਹ ਕਹਿੰਦੇ ਨੇ ਕਿ ਜਿਹੜੀ ਆਸਾ ਹੈਗੀ ਆ, ਉਹਦੇ ਵੱਸ ਨਹੀਂ ਹੈ ਕਿ ਕਿਸੇ ਜੀਵ ਨੂੰ ਫਸਾ ਸਕੇ। ਇਹ ਤੇ ਕਹਿੰਦੇ ਜੀਵ ਆਪਣੇ ਉੱਦਮ ਨਾਲ ਆਸਾ ਤੋਂ ਨਹੀਂ ਛੁੱਟ ਸਕਦਾ, ਤੇ ਜਿਸ ਤੇ ਪਰਮੇਸ਼ਰ ਦੀ ਰਹਿਮਤ ਹੁੰਦੀ ਆ, ਉਹੀ ਜੀਵ ਆਸਾ ਤੋਂ ਛੁਟਕਾਰਾ ਪਾਉਂਦਾ। ਨਾਨਕ ਜੀ ਕਹਿੰਦੇ ਨੇ ਜੋ ਜੀਵਦਿਆਂ ਜੀ ਆਸਾ ਤ੍ਰਿਸ਼ਨਾ ਨੂੰ ਮਾਰ ਲਵੇ, ਉਹਦਾ ਇਹ ਮਨੁੱਖਾ ਜੀਵਨ ਸਫਲ ਹੋ ਜਾਂਦਾ। ਮਹੱਲਾ ਤੀਜਾ। ਨਾ ਕਿਛ ਆਸਾ ਹੱਥ ਹੈ ਕੇਉ ਨਿਰਾਸਾ ਹੋਏ, ਕਿਆ ਕਰੇ ਇਹ ਬਪੜੀ ਜਾਂ ਪੋ ਲਾਏ ਸੋਏ। ਕਹਿੰਦੇ ਸਾਰੇ ਆਸਾ ਦੇ ਵਿੱਚ ਨੇ ਪਰ ਆਸਾ ਦੇ ਹੱਥ ਵੱਸ ਨਹੀਂ ਹੈ ਕਿ ਜੀਵ ਦੇ ਉੱਪਰ ਮਤਲਬ ਆਪਣਾ ਪ੍ਰਭਾਵ ਪਾ ਸਕੇ। ਇਹ ਉਸ ਪਰਮੇਸ਼ਰ ਦੇ ਹੀ ਵੱਸ ਹੈ ਕਿ ਜੀਵ ਨੂੰ ਆਸਾ ਤੇ ਤ੍ਰਿਸ਼ਨਾ ਵਿੱਚੋਂ ਕੱਢ ਸਕੇ। ਕਹਿੰਦੇ ਕਿਆ ਕਰੇ ਇਹ ਬਪੜੀ ਜਾਂ ਪੋ ਲਾਏ ਸੋਏ। ਇਹ ਜੀਵ ਦੇ ਹੱਥ ਵੱਸ ਨਹੀਂ ਜੇ ਪਰਮੇਸ਼ਰ ਨੇ ਜੀਵ ਨੂੰ ਕੁਰਾਹੇ ਪਾਇਆ ਹੋਏ। ਪੌੜੀ। ਧ੍ਰਿਗ ਜੀਵਨ ਸੰਸਾਰ ਸੱਚੇ ਨਾਮ ਬਿਨ, ਪ੍ਰਭ ਦਾਤਾ ਦਾਤਾਰ ਨਿਹਚਲ ਇਹ ਤਨ। ਸਾਸ ਸਾਸ ਆਰਾਧੇ ਨਿਰਮਲ ਸੋਏ ਜਨ, ਅੰਤਰਜਾਮੀ ਅਗੰਮ ਰਸਨਾ ਏਕ ਪਨ। ਰਵ ਰਹਿਆ ਸਰਬੱਤ ਨਾਨਕ ਬਲ ਜਾਈ।
ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਸੱਚੇ ਦੇ ਨਾਮ ਤੋਂ ਬਿਨਾਂ ਇਹ ਮਨੁੱਖਾ ਜੀਵਨ ਵਿਅਰਥ ਚਲੇ ਜਾਂਦਾ ਹੈ। ਉਹ ਪਰਮੇਸ਼ਰ ਹੀ ਸਭ ਦਾਤਾਂ ਦੇਣ ਵਾਲਾ ਹੈ, ਉਹਦਾ ਨਾਮ ਧਨ ਸਦਾ ਦੇ ਰਹਿਣ ਵਾਲਾ ਹੈ। ਜਿਹੜੇ ਜੀਵ ਉਸ ਪਰਮੇਸ਼ਰ ਨੂੰ ਸਾਸ ਸਾਸ ਧਿਆਉਂਦੇ ਨੇ, ਉਹੀ ਪਵਿੱਤਰ ਜੀਵਨ ਵਾਲੇ ਬਣਦੇ ਨੇ। ਉਹ ਪਰਮੇਸ਼ਰ ਜੋ ਸਾਡੇ ਅੰਦਰ ਦੀ ਜਾਣਨ ਵਾਲਾ ਹੈ, ਸਾਡੀ ਪਹੁੰਚ ਤੋਂ ਪਰੇ ਹੈ, ਰਸਨਾ ਦੇ ਨਾਲ ਉਹਦਾ ਨਾਮ ਜਪੀਏ। ਉਹ ਹਰ ਇੱਕ ਜਗ੍ਹਾ ਤੇ ਵਿਆਪਕ ਹੈ। ਨਾਨਕ ਜੀ ਕਹਿੰਦੇ, ਮੈਂ ਉਸ ਪਰਮੇਸ਼ਰ ਤੋਂ ਬਲਿਹਾਰੇ ਜਾਂਦਾ ਹਾਂ। ਵਾਹਿਗੁਰੂ ਜੀ। ਸ਼ਲੋਕ ਮਹੱਲਾ ਪਹਿਲਾ। ਸਰਵਰ ਹੰਸ ਧੁਰੇ ਹੀ ਮੇਲਾ, ਖਸਮੈ ਏਵੈ ਪਾਣਾ। ਸਰਵਰ ਅੰਦਰ ਹੀਰਾ ਮੋਤੀ, ਸੋ ਹੰਸਾਂ ਕਾ ਖਾਣਾ। ਬਗੁਲਾ ਕਾਗ ਨ ਰਹੀ ਸਰਵਰ, ਜੇ ਹੋਵੈ ਅਤ ਸਿਆਣਾ। ਓਨਾ ਰਿਜ਼ਕ ਨ ਪਇਓ ਓਥੈ, ਓਨਾ ਹੋਰੋ ਖਾਣਾ। ਸੱਚ ਕਮਾਣੈ ਸੱਚੋ ਪਾਈਐ, ਕੂੜੈ ਕੂੜਾ ਮਾਣਾ। ਨਾਨਕ ਤਿਨ ਕੋ ਸਤਿਗੁਰ ਮਿਲਿਆ, ਜਿਨਾ ਧੁਰੇ ਪਿਆ ਪਰਵਾਣਾ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਗੁਰੂ ਸਰੋਵਰ, ਗੁਰਮੁਖ ਹੰਸ, ਇਹਨਾਂ ਦਾ ਮੇਲ ਪਰਮੇਸ਼ਰ ਨੇ ਧੁਰ ਤੋਂ ਹੀ ਬਣਾਇਆ ਹੈ। ਗੁਰੂ ਦੇ ਅੰਦਰ ਪਰਮੇਸ਼ਰ ਦੇ ਨਾਮ, ਪਰਮੇਸ਼ਰ ਦੇ ਗੁਣ ਰੂਪ ਮੋਤੀ ਨੇ, ਜੋ ਗੁਰਮੁਖਾਂ ਦਾ ਖੁਰਾਕ ਹੈ। ਕਹਿੰਦੇ ਜਿਹੜੇ ਮਨਮੁਖ ਨੇ, ਬਗਲੇ ਰੂਪੀ, ਕਾਗ ਰੂਪੀ, ਚਾਹੇ ਉਹ ਗੁਰੂ ਦੇ ਕੋਲ ਰਹਿੰਦੇ ਨੇ ਤੇ ਬੜੇ ਸਿਆਣੇ ਨੇ, ਬਗਲਾ ਕਾਗ ਨਾ ਰਹੀ ਸਰਵਰ, ਪਰ ਉਹ ਗੁਰੂ, ਬਗਲਾ ਕਾਗ ਨਾ ਰਹੀ ਸਰਵਰ ਜੇ ਹੋਵੈ ਅਤ ਸਿਆਣਾ। ਜਿਹੜੇ ਮਨਮੁਖ ਨੇ, ਬਗਲੇ ਰੂਪੀ, ਕਾਗ ਰੂਪੀ, ਚਾਹੇ ਜਿੰਨੇ ਵੀ ਸਿਆਣੇ ਹੋਣ, ਪਰ ਗੁਰੂ ਦੀ ਸੰਗਤ ਵਿੱਚ ਨਹੀਂ ਰਹਿ ਸਕਦੇ, ਕਿਉਂਕਿ ਇਹਨਾਂ ਦੀ ਖੁਰਾਕ ਗੁਰੂ ਕੋਲ ਨਹੀਂ। ਜਿਹੜਾ ਕੁਛ ਇਹ ਖਾਣ ਨੂੰ ਮੰਗਦੇ ਨੇ, ਜਿਹੜੇ ਕੁਛ ਇਹਨਾਂ ਦੇ ਸੰਸਕਾਰ ਨੇ, ਜਿਹੜੇ ਕੁਛ ਇਹਨਾਂ ਦੇ ਕੰਮਕਾਰ ਨੇ, ਉਹ ਗੁਰੂ ਦੇ ਪਾਸ ਨਹੀਂ ਹੋ ਸਕਦੇ। ਜਿਹੜੇ ਸੱਚ ਦੇ ਵਿੱਚ ਸੱਚੇ ਦੀ ਕਮਾਈ ਕਰਦੇ ਨੇ, ਉਹ ਸੱਚ ਨੂੰ ਪਾ ਲੈਂਦੇ ਨੇ, ਪਰ ਜਿਹੜੇ ਕੂੜ ਦੀ ਕਮਾਈ ਕਰਦੇ ਨੇ, ਉਹਨਾਂ ਦਾ ਮਾਣ ਕੂੜ ਦਾ ਝੂਠਾ ਹੀ ਹੁੰਦਾ। ਫਿਰ ਨਾਨਕ ਜੀ ਕਹਿੰਦੇ ਨੇ, ਸਤਿਗੁਰ ਦੀ ਸ਼ਰਨ ਉਹੀ ਜੀਵ ਆਉਂਦੇ ਨੇ, ਸਤਿਗੁਰ ਦੇ ਨਾਲ ਮਿਲਾਪ ਉਹਨਾਂ ਜੀਵਾਂ ਦਾ ਹੀ ਹੁੰਦਾ ਜਿਨ੍ਹਾਂ ਦੇ ਧੁਰ ਤੋਂ ਲੇਖ ਇਸ ਤਰ੍ਹਾਂ ਦੇ ਲਿਖੇ ਨੇ ਪਰਮੇਸ਼ਰ ਵੱਲੋਂ ਕਿ ਇਹਨਾਂ ਦਾ ਸਤਿਗੁਰ ਨਾਲ ਮੇਲ ਹੋਣਾ ਇਸ ਜੀਵਨ ਵਿੱਚ।
ਸਾਹਿਬ ਮੇਰਾ ਊਜਲਾ ਜੇ ਕੋ ਚਿੱਤ ਕਰੇ, ਨਾਨਕ ਸੋਈ ਸੇਵੀਐ ਸਦਾ ਸਦਾ ਜੋ ਦੇ। ਨਾਨਕ ਸੋਈ ਸੇਵੀਐ ਜਿਤ ਸੇਵੀਐ ਦੁਖ ਜਾਏ। ਅਵਗਣ ਵੰਜਣ ਗੁਣ ਰਵੈ ਮਨ ਸੁਖ ਵਸੈ ਆਏ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਜੇ ਕੋਈ ਮੇਰੇ ਉਸ ਪਰਮੇਸ਼ਰ ਨੂੰ ਆਪਣੇ ਚੇਤੇ ਵਿੱਚ ਵਸਾ ਜਾਏ, ਉਹ ਪਰਮੇਸ਼ਰ ਪਵਿੱਤਰ ਹੈ, ਉਹ ਜੀਵ ਵੀ ਪਵਿੱਤਰ ਹੋ ਜਾਏਗਾ। ਕਹਿੰਦੇ ਉਹ ਪਰਮੇਸ਼ਰ ਜੋ ਸਦਾ ਸਾਨੂੰ ਦਾਤਾਂ ਦੇਣ ਵਾਲਾ ਹੈ, ਸਦਾ ਉਹਦੀ ਸੇਵਾ ਭਗਤੀ ਕਰੀਏ, ਉਹਦੀ ਸੇਵਾ ਭਗਤੀ ਕਰਿਆਂ ਦੁੱਖ ਚਲੇ ਜਾਂਦੇ ਨੇ, ਜੀਵ ਦੇ ਅੰਦਰੋਂ ਔਗਣ ਨਿਕਲ ਜਾਂਦੇ ਨੇ, ਗੁਣ ਵਸ ਜਾਂਦੇ ਨੇ ਤੇ ਉਹਦਾ ਮਨ ਸੁਖੀ ਹੋ ਜਾਂਦਾ ਪਰਮੇਸ਼ਰ ਦੇ ਗੁਣਾਂ ਸਦਕਾ। ਪੌੜੀ। ਆਪੇ ਆਪ ਵਰਤਦਾ ਆਪ ਤਾੜੀ ਲਾਇਨ, ਆਪੇ ਹੀ ਉਪਦੇਸਦਾ ਗੁਰਮੁਖ ਪਤੀਆਇਨ। ਇਕ ਆਪੇ ਉੱਜੜ ਪਾਇਨ ਇਕ ਭਗਤੀ ਲਾਇਨ। ਜਿਸ ਆਪ ਬੁਝਾਏ ਸੋ ਬੁਝਸੀ ਆਪੇ ਨਾਏ ਲਾਇਨ। ਨਾਨਕ ਨਾਮ ਧਿਆਈਐ ਸੱਚੀ ਵਡਿਆਈ ਸੁਧ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਪਰਮੇਸ਼ਰ ਇਸ ਸੰਸਾਰ ਵਿੱਚ ਆਪ ਹੀ ਸਾਰੇ ਜੀਵਾਂ ਦੇ ਵਿੱਚ ਵਰਤ ਰਿਹਾ ਹੈ ਤੇ ਆਪ ਹੀ ਗੁਪਤ ਰੂਪ ਵਿੱਚ ਹੀ ਹੈ, ਆਪ ਹੀ ਗੁਰੂ ਰੂਪ ਹੋ ਕੇ ਉਪਦੇਸ਼ ਦੇ ਰਿਹਾ ਹੈ, ਆਪ ਹੀ ਗੁਰਮੁਖ ਹੋ ਕੇ ਪਤੀਜਿਆ ਜਾਂਦਾ ਹੈ। ਇਕਨਾਂ ਨੂੰ ਆਪ ਕੁਰਾਹੇ ਪਾਇਆ ਹੈ, ਇਕਨਾਂ ਨੂੰ ਆਪਣੀ ਭਗਤੀ ਵਿੱਚ ਜੋੜਿਆ ਹੈ। ਜਿਸ ਆਪ ਬੁਝਾਏ ਸੋ ਬੁਝਸੀ ਆਪੇ ਨਾਏ ਲਾਇਨ। ਆਪਣੇ ਨਾਮ ਦੇ ਨਾਲ ਵੀ ਆਪ ਹੀ ਜੀਵਾਂ ਨੂੰ ਜੋੜਦਾ, ਆਪਦੇ ਬਾਰੇ ਸਾਂਝ ਵੀ ਜੀਵਾਂ ਦੇ ਨਾਲ ਆਪਣੀ ਇੱਛਾ ਨਾਲ ਪਵਾਉਂਦਾ, ਆਪਣੇ ਬਾਰੇ ਜੀਵਾਂ ਨੂੰ ਜਾਣ ਪਹਿਚਾਣ ਕਰਾਉਂਦਾ। ਨਾਨਕ ਜੀ ਕਹਿੰਦੇ ਨੇ ਉਸ ਪਰਮੇਸ਼ਰ ਦਾ ਨਾਮ ਸਦਾ ਹੀ ਧਿਆਈਏ, ਉਸ ਪਰਮੇਸ਼ਰ ਦੇ ਨਾਮ ਦੇ ਵਿੱਚ ਹੀ ਸੱਚੀ ਵਡਿਆਈ ਹੈ। ਰਾਮਕਲੀ ਕੀ ਵਾਰ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਪੰਜਵਾਂ। ਜੈਸਾ ਸਤਿਗੁਰ ਸੁਣੀਂਦਾ ਤੈਸੋ ਹੀ ਮੈਂ ਡੀਠ। ਵਿਛੁੜਿਆ ਮੇਲੇ ਪ੍ਰਭੂ ਹਰ ਦਰਗਹਿ ਕਾ ਬਸੀਠ।
ਹਰ ਨਾਮੋ ਮੰਤਰ ਦ੍ਰਿੜਾਇਦਾ, ਕੱਟੇ ਹਉਮੈ ਰੋਗ। ਨਾਨਕ ਸਤਿਗੁਰ ਤਿਨਾ ਮਿਲਾਇਆ, ਜਿਨਾ ਧੁਰੇ ਪਿਆ ਸੰਜੋਗ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ, ਜਿਸ ਤਰ੍ਹਾਂ ਦਾ ਮੈਂ ਸਤਿਗੁਰ ਬਾਰੇ ਸੁਣਿਆ ਸੀ, ਉਸ ਤਰ੍ਹਾਂ ਹੀ ਮੈਂ ਸਤਿਗੁਰ ਦਾ ਦੀਦਾਰ ਕੀਤਾ। ਮੈਂ ਉਸ ਤਰ੍ਹਾਂ ਦਾ ਹੀ ਪਾਇਆ ਜਿਵੇਂ ਦੀ ਸਤਿਗੁਰ ਦੀ ਸੋਭਾ ਸੁਣੀ ਦੀ ਸੀ। ਇਹ ਸਤਿਗੁਰ ਹੀ ਹੈ ਜੋ ਸਾਡਾ ਮੇਲ ਪਰਮੇਸ਼ਰ ਨਾਲ ਕਰਾਉਂਦਾ ਹੈ। ਇਹ ਪਰਮੇਸ਼ਰ ਦੇ ਘਰ ਦਾ ਵਿਚੋਲਾ ਹੈ, ਮੇਲ ਕਰਾਉਣ ਵਾਲਾ। ਪਰਮੇਸ਼ਰ ਦਾ ਨਾਮ ਮੰਤਰ ਸਾਡੇ ਹਿਰਦੇ ਵਿੱਚ ਪੱਕਾ ਕਰਦਾ, ਜਿਹਦੇ ਨਾਲ ਜੀਵ ਦੇ ਅੰਦਰੋਂ ਹਉਮੈ ਦਾ ਰੋਗ ਖਤਮ ਹੋ ਜਾਂਦਾ। ਫਿਰ ਨਾਨਕ ਜੀ ਕਹਿੰਦੇ ਨੇ, ਪਰਮੇਸ਼ਰ ਜੀ ਸਤਿਗੁਰ ਦਾ ਮੇਲ ਉਸੇ ਜੀਵ ਨਾਲ ਕਰਾਉਂਦੇ ਨੇ ਜਿਹਦੇ ਧੁਰੋਂ ਲੇਖਾਂ ਵਿੱਚ ਲਿਖਿਆ ਹੋਇਆ, ਉਹਦੇ ਪੂਰਬਲੇ ਸੰਸਕਾਰਾਂ ਦੇ ਅਨੁਸਾਰ। ਮਹੱਲਾ ਪੰਜਵਾਂ। ਇੱਕ ਸੱਜਣ ਸਭ ਸੱਜਣਾ, ਇੱਕ ਵੈਰੀ ਸਭ ਵਾਦ। ਗੁਰ ਪੂਰੈ ਵੇਖਾਲਿਆ, ਵਿਣ ਨਾਵੈ ਸਭ ਵਾਦ। ਸਾਕਤ ਦੁਰਜਨ ਭਰਮਿਆ, ਜੋ ਲੱਗੈ ਦੂਜੈ ਸਾਦ। ਜਨ ਨਾਨਕ ਹਰ ਪ੍ਰਭ ਬੁਝਿਆ, ਗੁਰ ਸਤਿਗੁਰ ਕੈ ਪ੍ਰਸਾਦ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਗੁਰੂ ਅਰਜਨ ਪਾਤਸ਼ਾਹ ਕਹਿੰਦੇ ਨੇ ਕਿ ਜੇ ਇੱਕ ਪਰਮੇਸ਼ਰ ਸਾਡਾ ਸੱਜਣ ਬਣ ਜਾਏ, ਮਿੱਤਰ, ਤਾਂ ਸਾਰਾ ਜਗਤ ਸਾਨੂੰ ਆਪਣਾ ਸੱਜਣ ਦਿਸਦਾ। ਜੇ ਇੱਕ ਪਰਮੇਸ਼ਰ ਤੋਂ ਅਸੀਂ ਬੇਮੁਖ ਹੋ ਜਾਈਏ ਤਾਂ ਸਾਨੂੰ ਸਾਰੇ ਹੀ ਆਪਣੇ ਵੈਰੀ ਜਾਪਦੇ ਨੇ। ਕਹਿੰਦੇ ਪੂਰਾ ਜਿਹੜਾ ਗੁਰੂ ਆ, ਉਸ ਨੇ ਇਹ ਚੀਜ਼ ਸਾਨੂੰ ਦਿਖਾ ਦਿੱਤੀ ਆ ਕਿ ਪਰਮੇਸ਼ਰ ਦੇ ਨਾਮ ਤੋਂ ਬਿਨਾਂ ਸਭ ਬੇਅਰਥ ਹੈ। ਜੋ ਜੀਵ ਪਰਮੇਸ਼ਰ ਤੋਂ ਬੇਮੁਖ ਹੋਏ ਨੇ, ਸੰਸਾਰਕ ਪਦਾਰਥਾਂ ਵਿੱਚ ਲੱਗੇ ਨੇ, ਉਹ ਸਦਾ ਹੀ ਭਟਕਦੇ ਨੇ, ਭਰਮ ਵਿੱਚ ਨੇ। ਨਾਨਕ ਜੀ ਕਹਿੰਦੇ ਨੇ, ਜਿਸ ਨੇ ਵੀ ਪਰਮੇਸ਼ਰ ਦੇ ਨਾਲ ਜਾਣ ਪਹਿਚਾਣ ਪਾਈ ਆ, ਉਹਨੇ ਗੁਰੂ ਸਤਿਗੁਰ ਦੀ ਕਿਰਪਾ ਸਦਕਾ ਹੀ ਪਾਈ ਆ। ਪੌੜੀ। ਥੱਟਣ ਹਾਰੈ ਥਾਟ ਆਪੇ ਹੀ ਥੱਟਿਆ, ਆਪੇ ਪੂਰਾ ਸਾਹਾ ਆਪੇ ਹੀ ਖੱਟਿਆ। ਆਪੇ ਕਰ ਪਾਸਾਰ ਆਪੇ ਰੰਗ ਰਟਿਆ, ਕੁਦਰਤ ਕੀਮ ਨ ਪਾਏ ਅਲਖ ਬ੍ਰਹਮਟਿਆ। ਅਗੰਮ ਅਥਾਹ ਬੇਅੰਤ ਪਰੈ ਪਰਟਿਆ, ਆਪੇ ਵੱਡ ਪਾਤਸਾਹਾ ਆਪ ਵਜ਼ੀਰਟਿਆ। ਕੋਇ ਨ ਜਾਣੈ ਕੀਮ ਕੇਵਡ ਮਟਿਆ, ਸੱਚਾ ਸਾਹਿਬ ਆਪ ਗੁਰਮੁਖ ਪ੍ਰਗਟਿਆ।
ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਪਰਮੇਸ਼ਰ ਨੇ ਇਹ ਸੰਸਾਰ ਦੀ ਰਚਨਾ ਆਪ ਹੀ ਰਚਾਈ ਆ। ਇਹ ਆਪਣਾ ਜਗਤ ਦਾ ਅਖਾੜਾ ਆਪ ਹੀ ਬਣਾਇਆ, ਇਹਦੇ ਵਿੱਚ ਆਪ ਹੀ ਸ਼ਾਹ ਬਣਿਆ ਹੋਇਆ, ਆਪ ਹੀ ਜੀਵ ਉਹਦੇ ਨਾਮ ਦਾ ਵਪਾਰ ਕਰਦੇ ਨੇ, ਪਰ ਜੀਵਾਂ ਦੇ ਵਿੱਚ ਆਪ ਹੀ ਵਰਤ ਰਿਹਾ। ਆਪੇ ਹੀ ਸੰਸਾਰ ਦਾ ਪਸਾਰਾ ਬਣਾਇਆ, ਆਪੇ ਹੀ ਅਨੇਕਾਂ ਤਰ੍ਹਾਂ ਦੇ ਰੰਗਾਂ ਵਿੱਚ ਪਸਰਿਆ ਹੋਇਆ। ਕਹਿੰਦੇ ਉਸ ਪਰਮੇਸ਼ਰ ਦੀ ਕੀਮਤ ਨਹੀਂ ਪਾਈ ਜਾ ਸਕਦੀ, ਉਹਦੀ ਕੁਦਰਤ ਜੋ ਉਹਨੇ ਬਣਾਈ ਆ ਉਹਦੀ ਕੀਮਤ ਨਹੀਂ ਪਾਈ ਜਾ ਸਕਦੀ। ਅਸੀਂ ਉਹਨੂੰ ਦੇਖ ਨਹੀਂ ਸਕਦੇ ਪਰਮੇਸ਼ਰ ਨੂੰ, ਉਹ ਸਾਡੀ ਪਹੁੰਚ ਤੋਂ ਪਰੇ ਹੈ, ਅਥਾਹ ਹੈ, ਬੇਅੰਤ ਹੈ। ਕਹਿੰਦੇ ਉਹਦਾ ਪਾਰ ਨਹੀਂ ਪਾ ਸਕਦੇ। ਆਪੇ ਵੱਡਾ ਪਾਤਸ਼ਾਹ ਤੇ ਆਪ ਹੀ ਆਪਣਾ ਵਜ਼ੀਰ ਆ, ਆਪਦਾ ਸਲਾਹਕਾਰ ਵੀ ਆਪੇ ਹੀ ਆ। ਪਰਮੇਸ਼ਰ ਦਾ ਸਥਾਨ ਕਿੱਡਾ ਵੱਡਾ, ਉਹਦੀ ਅਸੀਂ ਕੀਮਤ ਨਹੀਂ ਪਾ ਸਕਦੇ। ਉਹ ਸੱਚਾ ਸਾਹਿਬ ਹੈ, ਗੁਰੂ ਦੇ ਸਨਮੁਖ ਰਹਿਣ ਵਾਲਿਆਂ ਦੇ ਅੰਦਰ ਪ੍ਰਗਟ ਹੋ ਜਾਂਦਾ ਹੈ। ਸ਼ਲੋਕ ਮਹੱਲਾ ਪੰਜਵਾਂ। ਸੁਣ ਸੱਜਣ ਪ੍ਰੀਤਮ ਮੇਰਿਆ, ਮੈਂ ਸਤਿਗੁਰ ਦੇਹੁ ਦਿਖਾਲ। ਹਉ ਤਿਸ ਦੇਵਾਂ ਮਨ ਆਪਣਾ, ਨਿਤ ਹਿਰਦੈ ਰੱਖਾਂ ਸਮਾਲ। ਏਕਸ ਸਤਿਗੁਰ ਬਾਹਰਾ, ਧ੍ਰਿਗ ਜੀਵਨ ਸੰਸਾਰ। ਜਨ ਨਾਨਕ ਸਤਿਗੁਰ ਤਿਨਾ ਮਿਲਾਇਨ, ਜਿਨ ਸਦ ਹੀ ਵਰਤੈ ਨਾਲ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਮੈਨੂੰ ਸਤਿਗੁਰ ਦੇ ਨਾਲ ਮੇਲ ਦਿਓ, ਮੈਨੂੰ ਸਤਿਗੁਰ ਦਾ ਦਰਸ਼ਨ ਕਰਵਾ ਦਿਓ। ਮੈਂ ਸਤਿਗੁਰ ਨੂੰ ਆਪਣਾ ਮਨ ਅਰਪਣ ਕਰ ਦੇਵਾਂ ਤੇ ਹਿਰਦੇ ਵਿੱਚ ਸਤਿਗੁਰ ਨੂੰ ਸਦਾ ਹੀ ਚੇਤੇ ਰੱਖਾਂ। ਉਸ ਸਤਿਗੁਰ ਦੇ ਮੇਲ ਤੋਂ ਬਿਨਾਂ ਸੰਸਾਰ ਵਿੱਚ ਜਿਹੜਾ ਜੀਵਨ ਹੈ, ਵਿਅਰਥ ਹੈ। ਫਿਰ ਨਾਨਕ ਜੀ ਕਹਿੰਦੇ ਨੇ, ਹੇ ਦਾਸ ਨਾਨਕ, ਪਰਮੇਸ਼ਰ ਨੇ ਸਤਿਗੁਰ ਦਾ ਮੇਲ ਉਹਨਾਂ ਜੀਵਾਂ ਨੂੰ ਕਰਾਇਆ ਜਿਨ੍ਹਾਂ ਦੇ ਪਰਮੇਸ਼ਰ ਸਦਾ ਹਿਰਦੇ ਵਿੱਚ ਵਸ ਰਿਹਾ, ਜਿਨ੍ਹਾਂ ਦੇ ਅੰਗ ਸੰਗ ਪਰਮੇਸ਼ਰ ਸਦਾ ਹੀ ਅਨੁਭਵ ਹੁੰਦਾ, ਉਹਨਾਂ ਨੂੰ ਹੀ ਸਤਿਗੁਰ ਦਾ ਮੇਲ ਪਰਮੇਸ਼ਰ ਨੇ ਕਰਵਾਇਆ ਹੈ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਆਪਣੀ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ, ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ, ਸੱਚੇ ਪਾਤਸ਼ਾਹ।